Bhangu ਸਾਹਿਬ, ਵੀ ਜਿਹੜੇ ਕਿਸਾਨ ਬਿੱਲ ਸੀ ਉਹ ਤੇ ਬਥੇਰੇ ਬੁੱਧੀਜੀਵੀਆਂ ਨੇ, ਸਰਕਾਰ ਨੇ, ਈਵਨ ਅਕਾਲੀ ਦਲ ਨੇ ਕਿਹਾ ਵੀ ਇਹਨਾਂ ਨੂੰ ਸਮਝ ਨਹੀਂ ਆ ਰਹੀ। ਹੁਣ ਵੀ ਕਹਿੰਦੇ ਨੇ ਕਿੰਨੀ ਬੁੱਧੀਜੀਵੀ ਵੀ ਨਹੀਂ ਨਹੀਂ ਵੀ ਇਹ ਤਾਂ ਜੀ ਬਿੱਲ ਤਾਂ ਠੀਕ ਸੀਗੇ, ਉਹ ਐਵੇਂ ਇਹਨਾਂ ਨੇ ਰੌਲਾ ਪਾ ਲਿਆ। ਠੀਕ ਹੈ, ਸਮਝ ਆਇਆ ਤਾਂ ਨਾ, ਸਾਨੂੰ ਨਹੀਂ ਸਮਝ ਆ ਰਹੀ, ਠੀਕ ਹੈ, ਫਿਰ ਕੀ ਹੋ ਗਿਆ? ਉਹਨਾਂ ਨੂੰ ਸਾਨੂੰ ਧੱਕੇ ਨਾਲ ਸਮਝਾਉਣ ਦਾ ਕੀ ਮਤਲਬ ਹੈ? ਇਹਦਾ ਮਤਲਬ ਹੈ ਉਹਨਾਂ ਦਾ ਹਿੱਤ ਹੈ। ਉਹ ਕਹਿੰਦੇ ਅਸੀਂ ਆਪਦਾ ਹੁਕਮ ਲਾਗੂ ਕਰਾਂਗੇ ਧੱਕੇ ਨਾਲ। ਧੱਕੇ ਨਾਲ ਤਾਂ ਲੋਕ ਲਗਾਨ ਨਹੀਂ ਦਿੰਦੇ ਸੀ ਮੁਸਲਮਾਨਾਂ ਨੂੰ, ਮੁਗਲ ਬਾਦਸ਼ਾਹ ਨੂੰ, ਅੰਗਰੇਜ਼ਾਂ ਨੂੰ, ਲੜਾਈਆਂ ਹੋਈਆਂ ਨੇ। ਸੋ ਜਿਹੜਾ ਸਵਾਲ ਹੈ ਵਿਕਾਸ ਦਾ, ਹੁਣ ਵਿਕਾਸ ਸੁਣ ਲਓ। ਇਹ ਕਹਿੰਦੇ ਨੇ ਵੀ ਅਸੀਂ ਵਿਕਾਸ ਕਰਿਆ ਪੰਜਾਬ ਦਾ। ਪੰਜਾਬ ਦੇ ਲੋਕ ਜ਼ਿਆਦਾ ਕਿਉਂ ਦੁਖੀ ਨੇ? ਪੰਜਾਬ ਦੇ ਲੋਕਾਂ ਨੂੰ ਤਜਰਬਾ ਇਹੋ ਜਿਹੇ ਵਿਕਾਸ ਦਾ, ਉਹਨਾਂ ਨੇ ਭੋਗ ਲਿਆ ਵਿਕਾਸ। ਪੰਜਾਬ ਦੇ ਲੋਕਾਂ ਨੇ ਸਭ ਤੋਂ ਪਹਿਲਾਂ ਇੱਥੇ ਹਰਾ ਇਨਕਲਾਬ ਕੀਤਾ। ਅੱਜ ਉਹ ਜ਼ਮੀਨ ਵੀ, ਪਾਣੀ ਵੀ ਤੇ ਉਹਨਾਂ ਦੀ ਹਵਾ ਵੀ ਖਰਾਬ ਹੋ ਗਈ, ਉਹਦਾ ਪੈਦਾਵਾਰ ਨਹੀਂ ਰਹੀ। ਮੈਂ ਆ ਸਾਰੇ ਅੰਕੜੇ ਪਿਛਲੇ 55 ਸਾਲ ਦੇ ਕੱਢੇ ਨੇ ਵੀ ਕਿੰਨੀ ਕੁ ਪੈਦਾਵਾਰ ਵਧੀ ਹੈ, ਖਾਦ ਕਿੰਨੀ ਵਧਾਉਣੀ ਪੈ ਗਈ, ਮੁਲਾਜ਼ਮਾਂ ਦੀ ਤਨਖਾਹ ਤੇ ਮਜ਼ਦੂਰ ਦੀ ਤੇ ਕਿਸਾਨ ਦੀ ਆਮਦਨ 'ਚ ਕਿੰਨਾ ਫਰਕ ਸੀ, ਇਹ ਸਾਰਾ ਕੁਝ ਕੱਢਿਆ। ਫੈਕਟਰੀਆਂ 'ਚ ਕਿੰਨੀ ਰੁਜ਼ਗਾਰ ਹੈ, ਇੱਥੇ ਕਿੰਨੀ ਰੁਜ਼ਗਾਰ ਹੈ। ਤੇ ਉਹਦੇ ਵਿੱਚ ਮੈਂ ਦੇਖਦਾ ਵੀ ਉਹਦਾ ਤਾਂ ਭੱਠਾ ਬਹਿ ਗਿਆ ਕਿਸਾਨ ਦਾ। ਤਾਂ ਜਦ ਕਿਸਾਨ ਦਾ ਭੱਠਾ ਬਹਿ ਗਿਆ, 3.75 ਲੱਖ ਪਰਿਵਾਰਾਂ ਕੋਲ ਜ਼ਮੀਨ ਸੀ ਜਾਂ 24 ਲੱਖ ਪਰਿਵਾਰ ਸੀ ਪੰਜਾਬ 'ਚ। ਹੁਣ ਜ਼ਮੀਨ ਹੈ 10.5 ਲੱਖ ਕੋਲੇ, ਪਰਿਵਾਰ 66 ਲੱਖ ਹੈ, 10%, 18%, 16% ਕੋਲ ਜ਼ਮੀਨ ਹੈ ਸਾਰੀ। ਸੋ ਇਹ ਇੱਕ ਉਹਦਾ ਤਜਰਬਾ ਮਾੜਾ ਹੋ ਗਿਆ। ਦੂਜਾ ਤਜਰਬਾ ਕਰਜ਼ੇ ਦੇ ਜਾਲ 'ਚ ਫਸ ਗਿਆ। ਪਹਿਲਾਂ ਐਡੇ ਕਰਜ਼ੇ 'ਚ ਨਹੀਂ ਸੀ, ਕਰਜ਼ੇ ਤਾਂ ਹੁੰਦਾ ਸੀ ਪਰ ਇਸ ਤਰ੍ਹਾਂ ਦੇ ਵਿੱਚ ਨਹੀਂ ਸੀ, ਉਹਦੀ ਇੰਨੀ ਬੇਇੱਜ਼ਤੀ ਨਹੀਂ ਹੁੰਦੀ ਸੀ, ਆਪਦੀ ਰੋਟੀ ਕਮਾਉਂਦਾ ਸੀ, ਖਾਂਦਾ ਸੀ। ਫੇਰ ਹੁਣ ਇਹ ਕਹਿੰਦੇ ਨੇ ਅਕਵਾਇਰ ਕਰਨ ਦੀ ਗੱਲ ਜ਼ਮੀਨਾਂ, ਆਹ ਚੰਡੀਗੜ੍ਹ ਅਕਵਾਇਰ ਕਰਿਆ, ਬਰਾਤ ਆਈ ਹੋਈ ਸੀ ਇੱਥੇ ਟ੍ਰਿਬਿਊਨ ਚੌਕ ਦੇ ਉੱਤੇ ਪਿੰਡ 'ਚ, ਉਹਨੂੰ ਕੱਢਿਆ ਗਿਆ। ਆਹ ਬੜੈਲ 'ਚ 1980 'ਚ ਆ ਜ਼ਮੀਨ, 80 ਦੇ ਲਾਗੇ ਚਾਗੇ ਅਕਵਾਇਰ ਕਰੀ ਆ। ਮੈਂ 80 'ਚ ਆਇਆ ਇੱਥੇ, ਬੜੈਲ 'ਚ ਕੋਈ 2-3 ਦਿਨ ਦਾ ਸਾਰਾ ਕੋਈ ਕੈਂਪ ਸੀ ਇੱਥੇ, ਉਦੋਂ ਖੇਤ ਸੀਗੇ। ਇਹਦੇ ਮਕਾਨ ਬਣਾ ਬਣਾ ਕੇ 25-25 ਲੱਖ ਦੇ 2005 'ਚ ਦਿੱਤੇ, ਅੱਜ ਇਹ 3-3 ਕਰੋੜ ਦਾ ਵਿਕ ਰਿਹਾ। ਕਿਸਾਨ ਦੀ ਜ਼ਮੀਨ ਤਾਂ ਕੌਡੀਆਂ ਦੇ ਭਾਅ ਖੋਹ ਲਈ। ਇਹ ਕਹਿੰਦੇ ਅਸੀਂ ਵਿਕਾਸ ਕਰਿਆ। ਜਿਹੜੇ ਕਹਿੰਦੇ ਨੇ ਵਿਕਾਸ ਦੀ ਸਮਝ ਨਹੀਂ ਆਉਂਦੀ, ਉਹਨਾਂ ਦਾ ਤਾਂ 25 ਲੱਖ ਦਾ 3 ਕਰੋੜ ਬਣ ਗਿਆ। ਉਹ ਤਾਂ ਕਹਿਣਗੇ ਉਹਨਾਂ ਦਾ ਤਾਂ ਵਿਕਾਸ ਹੋ ਗਿਆ ਨਾ। ਜਿਹੜੇ ਕਿਸਾਨ ਦੀ ਜ਼ਮੀਨ ਇੱਥੋਂ ਖੋਹ ਲਈ, ਉਹਦਾ ਜਵਾਬ ਦੇਣਾ। ਇਸ ਤੋਂ ਅੱਗੇ ਬੇਘਰਾ ਹੋ ਗਿਆ ਉਹ। ਕਿੰਨੇ ਬੇਘਰਾਂ ਨੂੰ ਚੰਡੀਗੜ੍ਹ ਜਗ੍ਹਾ ਦਿੱਤੀ ਆ? ਜਿਹੜਾ ਪ੍ਰਵਾਸੀ ਮਜ਼ਦੂਰ ਉਰੇ ਆ ਰਿਹਾ, ਸਭ ਨੂੰ ਕਲੋਨੀਆਂ ਬਣਾ ਬਣਾ ਕੇ ਦੇਤੀਆਂ, ਇੱਕ ਇੱਕ ਕਮਰੇ ਦੇ ਘਰ। ਇੱਥੇ ਇਹਨਾਂ ਦੇ ਵੋਟਾਂ ਦੇ ਮਾਰਿਆਂ ਨੇ ਇੱਥੇ ਬਿਠਾ ਕੇ, ਕਾਂਗਰਸੀਆਂ ਨੇ ਵੀ, ਦੂਜਿਆਂ ਨੇ ਵੀ, ਇੱਥੇ ਉਹਨਾਂ ਨੂੰ ਬਿਠਾ ਲੈਣਾ, ਝੌਂਪੜੀਆਂ ਪਵਾ ਦੇਣੀਆਂ, ਫਿਰ ਉਹਨਾਂ ਦਾ ਸਰਵੇ ਜਿਹਾ ਕਰਾ ਦੇਣਾ, ਫਿਰ ਕਮਰੇ ਪਵਾ ਦੇਣੇ। ਇਹ ਦੱਸਣ ਵੀ ਜਿਹੜੇ ਕਿਸਾਨ ਉਜਾੜੇ ਸੀ ਉਹਨਾਂ ਚੋਂ ਕਿੰਨਿਆਂ ਨੂੰ ਘਰ ਦਿੱਤੇ ਨੇ।
ਹੈ ਕੋਈ ਗਿਣਤੀ? ਇਹ ਦੱਸਣ ਜਿਹੜੇ 84 ਦੇ ਵਿੱਚ ਕਤਲੇਆਮ ਕਰਕੇ ਲੋਕ, ਸਿੱਖਾਂ ਦਾ ਕਤਲੇਆਮ ਕਰਿਆ ਗਿਆ ਸੀ, ਉਹ ਜਿਹੜੇ ਪੰਜਾਬ ਚ ਉੱਜੜ ਕੇ ਆਏ ਸੀ ਉਹਨਾਂ ਨੂੰ ਕਿੰਨਿਆਂ ਨੂੰ ਘਰ ਦਿੱਤੇ ਨੇ? ਦੱਸਣ ਨਾ। ਉਹਨਾਂ ਤੇ ਅੱਜ ਵੀ ਤਲਵਾਰ ਲਟਕਦੀ ਹੈ, ਕਿਉਂਕਿ ਉਹਨਾਂ ਕਿਹਾ ਮੰਨ ਲਓ ਜਿੱਥੇ ਬੈਠਿਆ ਜਾਂਦਾ ਉਹ ਜਿਵੇਂ ਹੁੰਦਾ ਨਾ। ਇਦੋਂ ਤਾਂ ਜਦੋਂ ਪਾਕਿਸਤਾਨ ਤੋਂ ਲੋਕ ਉੱਜੜ ਕੇ ਆਏ ਸੀ ਤਾਂ ਨਹੀਂ ਏਦਾਂ ਕਰਿਆ। ਪਹਿਲਾਂ ਉਹਨਾਂ ਨੂੰ ਕਹਿੰਦਾ ਜਿੱਥੇ ਜਗ੍ਹਾ ਮਿਲਦੀ ਹੈ ਬਹਿ ਜਾਓ, ਮੁੜ ਕੇ ਅਲਾਟ ਕਰਿਆ ਬਾਕਾਇਦਾ ਥਾਂ ਥਾਂ ਤੇ। ਕਈ ਜਗ੍ਹਾ ਨੇ ਮੈਨੂੰ ਲੋਕਾਂ ਨੇ ਆਪ ਦੱਸਿਆ, ਉਦੋਂ ਮੈਂ ਵੀ ਐਕਟਿਵ ਸੀਗਾ, ਮਤਲਬ ਉਦੋਂ ਬਾਅਦ 51 52 ਚ ਅਸੀਂ ਸੋਝੀ ਸੀ ਸਾਨੂੰ ਵੀ ਕੀ ਕਰ ਰਹੇ ਨੇ, ਕਿ ਉਹ ਉਹਨਾਂ ਨੂੰ ਦੂਜੀ ਜਗ੍ਹਾ ਤੋਂ ਕਹਿੰਦੇ ਸੀ ਆਪ ਬਾਅਦ ਚ ਸਾਡੇ ਵੀ ਪਹਿਲਾਂ ਅਸੀਂ ਫਲਾਣੀ ਥਾਂ ਬੈਠੇ ਸੀ, ਫਿਰ ਉੱਥੋਂ ਸਾਨੂੰ ਉੱਥੇ ਅਲਾਟ ਹੋ ਗਈ, ਅਸੀਂ ਉੱਥੇ ਚਲੇ ਗਏ। 47 ਤੋਂ ਬਾਅਦ ਤਾਂ ਅਲਾਟ ਕਰਤੀਆਂ ਜ਼ਮੀਨਾਂ। ਆ ਜਿਹੜਾ ਦਿੱਲੀ 'ਚ ਕਤਲੇਆਮ ਕਰਿਆ ਗਿਆ ਸਿੱਖਾਂ ਦਾ, ਉਹ ਤੋਂ ਬਾਅਦ ਜਿਹੜੇ ਆਏ ਉਹਨਾਂ ਦਾ ਕੋਈ ਉਹ ਨਹੀਂ ਹੈ, ਬਸ ਵੀ ਚਲੋ ਜੀ ਐਂ ਚੱਲਦਾ, ਇਹ ਕੋਈ ਤਰੀਕਾ। ਸੋ ਇਹ ਵਿਕਾਸ ਦੇ ਨਾਂ ਤੇ ਚੰਡੀਗੜ੍ਹ, ਹੁਣ ਚੰਡੀਗੜ੍ਹ ਨੂੰ ਜਿਹੜੇ ਸਿਆਸਤਦਾਨ ਵਿਕਾਸ ਦੀ ਗੱਲ ਕਰਦੇ ਨੇ, ਫਿਰ ਚੰਡੀਗੜ੍ਹ ਪੰਜਾਬ ਨੂੰ ਮਿਲਿਆ ਕਿਉਂ ਨਹੀਂ, ਦਿੱਤਾ ਕਿਉਂ ਨਹੀਂ ਚੰਡੀਗੜ੍ਹ ਪੰਜਾਬ ਨੂੰ? ਪੰਜਾਬ ਦਾ ਤਾਂ ਮੁੱਖ ਮੰਤਰੀ ਕਹਿ ਰਿਹਾ ਵੀ ਸਾਨੂੰ ਮੁੱਲ ਦੇ ਦਿਓ ਜਗ੍ਹਾ। ਹਰਿਆਣੇ ਨੇ 10 ਏਕੜ ਜ਼ਮੀਨ ਮੰਗੀ ਇੱਥੋਂ ਵੀ ਅਸੀਂ ਤੁਹਾਨੂੰ 12 ਏਕੜ ਦੇ ਦਾਂਗੇ ਪੰਚਕੂਲੇ ਚੋਂ, ਸਾਨੂੰ 10 ਏਕੜ ਚੰਡੀਗੜ੍ਹ 'ਚ ਦੇ ਦਿਓ। ਤੇ ਪੰਜਾਬ ਦਾ ਮੁੱਖ ਮੰਤਰੀ ਵੀ ਕਹਿੰਦਾ ਸਾਨੂੰ ਵੀ ਦੇ ਦਿਓ, ਇਹਦਾ ਮਤਲਬ ਇਹ ਵੀ ਦੇਣਗੇ ਇੱਧਰੋਂ ਫਿਰ ਮੁੱਲਾਂਪੁਰ ਵੱਲੋਂ। ਗੱਲ ਤਾਂ ਇਹੀ ਹੋਈ, ਇਹਦਾ ਮਤਲਬ ਸਾਡੀ ਜ਼ਮੀਨ 'ਚ ਸਾਨੂੰ ਮੁੱਲ ਲੈਣੀ ਪੈ ਗਈ, ਕਿਸੇ ਹੋਰ ਨੇ ਕਬਜ਼ਾ ਕਰ ਲਿਆ। ਸੋ ਅਸੀਂ ਇਹ ਵਿਕਾਸ ਦਾ ਹਾਲ ਦੇਖ ਲਿਆ, ਅਸੀਂ ਕੋਈ ਐ ਨਹੀਂ ਆ ਵੀ ਅਸੀਂ ਐਵੇਂ ਉਹ ਕਰਦੇ ਹਾਂ। ਨਹਿਰਾਂ ਨਿਕਲੀਆਂ, ਸਰਹੰਦ ਕਨਾਲ ਤਾਂ ਨਿਕਲੀ, ਅਸੀਂ ਤਾਂ ਕੋਈ ਵਿਰੋਧ ਨਹੀਂ ਕਰਿਆ। ਜ਼ਿਆਦਾ ਅਪਰ ਬਾਰੀ ਦੁਆਬ ਕਨਾਲ ਨਿਕਲੀ, ਉਸ ਤੋਂ ਬਾਅਦ ਜਦ ਇਹ ਇੰਦਰਾ ਗਾਂਧੀ ਕਨਾਲ ਨਿਕਲੀ ਰਾਜਸਥਾਨ ਨੂੰ ਹਰੀਕੇ ਪੱਤਨ ਤੋਂ, ਅਸੀਂ ਹਾਲਾਂਕਿ ਵਿਰੋਧ ਨਹੀਂ ਕਰਿਆ, ਪਰ ਉਹ ਨਹਿਰ ਦਾ ਪਾਣੀ ਤਾਂ ਜਾ ਰਾਜਸਥਾਨ ਨੂੰ ਰਿਹਾ, ਸਾਨੂੰ ਤਾਂ ਪਾਣੀ ਮਿਲ ਹੀ ਨਹੀਂ ਰਿਹਾ। ਜ਼ਮੀਨ ਸਾਡੀ ਐਕਵਾਇਰ ਹੋਈ ਹੈ, ਸੇਮ ਸਾਡੇ ਆ ਰਹੀ ਆ, ਮੁਕਤਸਰ ਦੇ ਇਲਾਕੇ ਸੇਮ ਉਸੇ ਨਹਿਰ ਕਰਕੇ ਆਉਂਦੀ ਹੈ, ਸੇਮ ਸਾਡੇ ਆ ਰਹੀ ਹੈ, ਜ਼ਮੀਨ ਸਾਡੀ ਐਕਵਾਇਰ ਹੋ ਰਹੀ ਹੈ, ਪਾਣੀ ਸਾਡਾ ਜਾ ਰਿਹਾ ਹੈ, ਪੈਸਾ ਸਾਨੂੰ ਕੋਈ ਦਿੱਤਾ ਨਹੀਂ ਜਾ ਰਿਹਾ ਪੰਜਾਬ ਨੂੰ ਹੈ। ਬਾਕੀ ਹਿਮਾਚਲ ਦਿੱਲੀ ਨੂੰ ਪਾਣੀ ਦਿੰਦਾ, ਉਹਦਾ ਪੈਸਾ ਦਿੱਤਾ ਜਾ ਰਿਹਾ ਹੈ। ਪਹਿਲਾਂ ਇਹ ਗੰਗ ਕਨਾਲ ਨਿਕਲੀ ਸੀ, ਉਦੋਂ ਮਹਾਰਾਜਾ ਗੰਗਾ ਸਿੰਘ ਪੈਸੇ ਦਿੰਦਾ ਸੀ ਬੀਕਾਨੇਰ ਦਾ ਰਾਜਾ। ਜੋ ਪਹਿਲਾਂ ਅਸੀਂ ਆਹ ਸਰਹੰਦ ਕਨਾਲ ਤੋਂ ਪਟਿਆਲਾ ਰਿਆਸਤ ਨੂੰ ਪਾਣੀ ਦਿੰਦੇ ਸੀ, ਉਹ ਪੈਸਾ ਦਿੰਦਾ ਸੀ, ਉਹ ਪੈਸਾ ਵੀ ਨਹੀਂ ਦਿੱਤਾ। ਜੇ ਪੈਸੇ ਦੀ ਗੱਲ ਕਰੀ, ਕਹਿੰਦੇ ਬਾਅਦ ਚ ਕੋਈ ਨਹੀਂ ਪੈਸੇ ਮਿਲਣਗੇ ਤੁਹਾਨੂੰ, ਬਾਅਦ ਚ ਗੱਲ ਕਰਾਂਗੇ। ਮੁੜ ਕੇ ਕਹਿੰਦੇ ਔਲੀ ਟਹਿਲੇ ਬਰਸਾਤੀ ਜਿਵੇਂ, ਮੁੜ ਕੇ ਗੱਲ ਹੀ ਨਹੀਂ ਕਰੀ ਕਿਸੇ ਨੇ। ਫਿਰ ਪੰਜਾਬ ਬੋਲੇ ਨਾ ਤਾਂ ਕੀ ਕਰੇ? ਪੰਜਾਬ ਨੂੰ ਸਿਆਸਤਦਾਨ ਹਿੰਦੁਸਤਾਨ ਦਾ ਵਿੱਚੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਜਵਾਬ ਦੇਣ ਕਿ ਜਿਹੜਾ ਪਾਣੀ ਰਾਜਸਥਾਨ ਨੂੰ ਗਿਆ, ਇਹਦਾ ਪੈਸਾ ਲੈਣ ਦਾ ਫੈਸਲਾ ਹੋਇਆ ਹੋਇਆ। ਮੀਟਿੰਗ ਦੇ ਵਿੱਚ ਕਿਹਾ ਗਿਆ ਵੀ ਕੋਈ ਨਹੀਂ, ਪੈਸਿਆਂ ਦਾ ਹਿਸਾਬ ਬਾਅਦ ਚ ਕਰਾਂਗੇ। ਹਿਸਾਬ ਹੀ ਬਾਅਦ ਚ ਕਰਨਾ ਸੀ, ਫੈਸਲਾ ਤਾਂ ਹੋ ਗਿਆ ਵੀ ਪੈਸੇ ਮਿਲਣੇ ਨੇ, ਪਹਿਲਾਂ ਵੀ ਪੈਸੇ ਮਿਲ ਰਹੇ ਸੀ, ਉਹ ਹਿਸਾਬ ਕਿਉਂ ਨਹੀਂ ਕਰਿਆ ਹੁਣ ਤੱਕ? ਪੈਸੇ ਦਿੱਤੇ ਕਿਉਂ ਨਹੀਂ? ਕਿਸੇ ਨੇ ਬੋਲਿਆ ਕੋਈ?
ਸੋ ਪੰਜਾਬ ਨੇ ਵਿਕਾਸ ਦਾ ਵਿਨਾਸ਼ ਹੁੰਦਾ ਦੇਖ ਲਿਆ, ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਵਿੱਚ। ਫਿਰ ਨਾਲ ਮਿਹਣੇ, ਮੈਂ ਕਿਸੇ ਹੋਰ ਸਟੇਟ ਦੇ ਬਾਰੇ ਨਹੀਂ ਸੁਣਿਆ ਜਿੰਨਾ ਪੰਜਾਬ ਬਾਰੇ ਪੰਜਾਬ ਦੇ ਵਿਦਵਾਨ ਕਹਿੰਦੇ ਨੇ, ਇਹ ਤਾਂ ਜੀ ਯੋਗ ਹੀ ਨਹੀਂ ਹੈਗੇ ਰੁਜ਼ਗਾਰ ਦੇ। ਪੰਜਾਬ ਦੇ ਨੌਜਵਾਨਾਂ ਨੂੰ ਅੱਜ ਇਹ ਦੱਸਿਆ ਜਾ ਰਿਹਾ ਹੈ ਪੰਜਾਬ ਨੂੰ ਉਜਾੜਨ ਵਾਸਤੇ ਵੀ ਤਾਂ ਰੁਜ਼ਗਾਰ ਦੇ ਯੋਗ ਨਹੀਂ ਹੈਗੇ। ਭਾਈ ਤੁਸੀਂ ਇੰਜੀਨੀਅਰਿੰਗ ਕਾਲਜ ਖੋਲ੍ਹਤੇ, ਮੈਡੀਕਲ ਕਾਲਜ ਖੋਲ੍ਹਤੇ, ਡੈਂਟਲ ਕਾਲਜ ਖੋਲ੍ਹਤੇ, ਨਰਸਿੰਗ ਕਾਲਜ ਖੋਲ੍ਹਤੇ, ਤੁਸੀਂ ਬੀਐਡ ਦੇ ਕਾਲਜ 200 180 82 ਖੋਲ੍ਹਤੇ ਤੇ ਉਹਦੇ ਚ ਚੰਗੀਆਂ ਮੋਟੀਆਂ ਫੀਸਾਂ ਲੈ ਕੇ ਤੁਸੀਂ ਪੜ੍ਹਾਉਂਦੇ ਰਹੇ ਤੇ ਅੱਜ ਤੁਸੀਂ ਕਹਿੰਦੇ ਰੁਜ਼ਗਾਰ ਦੇ ਕਾਬਿਲ ਨਹੀਂ ਹੈਗੇ। ਫਿਰ ਜ਼ਿੰਮੇਵਾਰ ਕੌਣ ਹੈ? ਤੁਸੀਂ ਬਣ ਗਏ ਰਾਜ ਸਭਾ ਦੇ, ਲੋਕ ਸਭਾ ਦੇ, ਤੁਸੀਂ MP ਬਣ ਗਏ, ਤੁਸੀਂ ਲੀਡਰ ਬਣ ਗਏ, ਤੁਸੀਂ ਵੱਡੀਆਂ ਵੱਡੀਆਂ ਜਾਇਦਾਦਾਂ ਬਣ ਕੇ ਵੱਡੀਆਂ ਯੂਨੀਵਰਸਿਟੀਆਂ ਬਣਾ ਲਈਆਂ, ਪਰ ਜੇ ਉਹ ਰੁਜ਼ਗਾਰ ਦੇ ਯੋਗ ਨਹੀਂ ਰਹੇ ਤੁਹਾਡੇ ਕੋਲ ਪੜ੍ਹ ਕੇ ਇੰਨੀਆਂ ਇੰਨੀਆਂ ਫੀਸਾਂ ਦੇ ਕੇ, ਫਿਰ ਇਹਦਾ ਜ਼ਿੰਮੇਵਾਰ ਕੌਣ ਹੈ? ਕੋਈ ਤਾਂ ਹੋਊਗਾ ਨਾ। ਉਹ ਬੱਚਾ ਤਾਂ ਜ਼ਿੰਮੇਵਾਰ ਹੋ ਨਹੀਂ ਸਕਦਾ, ਡਿਗਰੀ ਵੀ ਦਿੱਤੀ ਹੈ ਤੁਸੀਂ ਉਹਨੂੰ। ਇਹ ਗੱਲਾਂ ਗੁਰਜਿੰਦਰ ਮਾਰਨੀਆਂ ਬੜੀਆਂ ਹੀ ਸੌਖੀਆਂ ਨੇ, ਵੀ ਦੂਜੇ ਨੂੰ ਦੋਸ਼ ਦੇ ਦਿਓ ਵੀ ਇਹ ਤਾਂ ਜੀ ਇਹਨੂੰ ਤਾਂ ਵਿਕਾਸ ਦੀ ਪਤਾ ਨਹੀਂ ਜੀ, ਇਹਨੂੰ ਤਾਂ ਅਕਲ ਨਹੀਂ ਹੈ ਜੀ।